ਦਲ ਬਦਲੀ ਦਾ ਇੱਕ ਹੋਰ ਨਵਾਂ ਰਿਕਾਰਡ, ਸਵੇਰੇ ਕਰਾਇਆ ਸ਼ਾਮਲ ਤੇ ਸ਼ਾਮ ਨੂੰ ਪਾਰਟੀ ਵਿੱਚੋਂ ਕੱਢਿਆ ਬਾਹਰ। ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸਵੇਰੇ ਸ਼ਾਮਲ ਕਰਵਾਇਆ ਜਾਂਦਾ ਹੈ ਤੇ ਸ਼ਾਮ ਨੂੰ BJP ਵੱਲੋਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ ਜਾਂਦਾ ਹੈ। ਇਹ ਦਲ ਬਦਲੂਆਂ ਦਾ ਨਵਾਂ ਰਿਕਾਰਡ ਚੱਲ ਪਿਆ ਹੈ। ਸੋ ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਦਲ ਬਦਲੂਆਂ ਦਾ ਕੋਈ ਵੀ ਥਾਂ ਟਿਕਾਣਾ ਨਹੀਂ ਹੁੰਦਾ। ਇੱਕ ਪਾਰਟੀ ਛੱਡੀ, ਦੂਸਰੀ ਪਾਰਟੀ ਵਿੱਚ ਚਲੇ ਗਏ, ਉਹਨੂੰ ਛੱਡੀ, ਤੀਸਰੀ ਪਾਰਟੀ ਵਿੱਚ ਚਲੇ ਗਏ, ਕਦੇ ਵਾਪਸ ਆ ਗਏ। ਇਹ ਦਲ ਬਦਲੂ ਹਰ ਵਕਤ ਮੌਕਾ ਭਾਲਦੇ ਰਹਿੰਦੇ ਨੇ। ਸੋ ਜਿਵੇਂ ਹੀ ਕੱਲ੍ਹ ਆਮ ਆਦਮੀ ਪਾਰਟੀ ਦੇ ਇੱਕ ਸਾਬਕਾ ਮੰਤਰੀ ਤੇ ਸੀਨੀਅਰ ਲੀਡਰ, ਜਿਨ੍ਹਾਂ ਨੇ ਆਪਣੀ ਆਮ ਆਦਮੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ, ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਉਹਨਾਂ ਨੂੰ ਹਰਿਆਣੇ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਬਹੁਤ ਹੀ ਸੀਨੀਅਰ ਆਗੂ, ਉਹਨਾਂ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਚੋਂ ਅਸਤੀਫਾ ਦੇਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਕਰਵਾਇਆ। ਸੋ BJP ਵਿੱਚ ਦਲ ਬਦਲੂ ਦਾ ਇਹ ਜਿਹੜਾ ਨਵਾਂ ਮੀਲ ਪੱਥਰ ਕਾਇਮ ਹੋ ਗਿਆ। ਦਿੱਲੀ ਦੇ ਸਾਬਕਾ ਮੁੱਖ ਜਿਹੜਾ ਆਪ ਮੰਤਰੀ ਸੀ ਸੰਦੀਪ ਕੁਮਾਰ ਵਾਲਮੀਕ, ਸੰਦੀਪ ਕੁਮਾਰ ਵਾਲਮੀਕ ਨੂੰ BJP 'ਚ ਸ਼ਾਮਲ ਕਰਵਾਇਆ ਗਿਆ। ਸ਼ਾਮ ਨੂੰ ਉਹੀ ਸੰਦੀਪ ਕੁਮਾਰ ਵਾਲਮੀਕ ਨੂੰ ਪਾਰਟੀ 'ਚੋਂ ਕੱਢ ਦਿੱਤਾ ਗਿਆ। ਕਹਿੰਦੇ ਉਸਨੇ ਆਪਣੇ ਨਾਲ ਜੁੜੇ ਕੁਝ ਅਹਿਮ ਤੱਥ ਛੁਪਾ ਲਏ ਸੀ, ਜਿਨ੍ਹਾਂ ਦਾ ਪਤਾ ਲੱਗਣ ਤੇ ਉਸ ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਗਿਆ ਹੈ। ਸੋ ਪਾਰਟੀ 'ਚੋਂ ਬਾਹਰ ਕੱਢਣ ਦੇ ਹੁਕਮ ਦੀ ਕਾਪੀ ਜਿਹੜੀ ਜਾਰੀ ਕਰ ਦਿੱਤੀ ਗਈ। ਸੰਦੀਪ ਵਾਲਮੀਕ ਜੋ ਆਮ ਆਦਮੀ ਪਾਰਟੀ ਦਾ ਵੱਡਾ ਚਿਹਰਾ ਸੀ ਔਰ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਹਿਮ ਰੋਲ ਅਦਾ ਕਰ ਸਕਦਾ ਸੀ, ਲੇਕਿਨ ਸੰਦੀਪ ਵਾਲਮੀਕ ਨੂੰ BJP 'ਚੋਂ ਕੱਢਣ ਦਾ ਕਾਰਨ ਦੱਸਦਾ ਕਿ ਉਹਨਾਂ ਨੇ ਜੋ ਆਪਣੇ ਅਸਲੀ ਤੱਥ ਸੀ, ਜਿਨ੍ਹਾਂ ਦੇ ਨਾਲ ਉਹ ਵੀ ਭ੍ਰਿਸ਼ਟਾਚਾਰ 'ਚ ਜਕੜਿਆ ਹੋਇਆ ਸੀ, ਉਸ ਨੂੰ ਲੈ ਕੇ ਉਹਨੇ ਆਪਣੇ ਅਸਲੀ ਤੱਥ ਜਿਹੜੇ ਨਹੀਂ ਦਿੱਤੇ, ਉਹ ਲੁਕੋ ਲਏ ਸੀ, ਜਿਸ ਕਾਰਨ ਭਾਰਤੀ ਜਨਤਾ ਪਾਰਟੀ ਵਿੱਚ ਜਦੋਂ ਸ਼ਾਮਲ ਹੋ ਜਾਂਦਾ ਹੈ ਤਾਂ ਉਸ ਦੀਆਂ ਜਿਹੜੀਆਂ ਸਾਰੀਆਂ ਸੱਚਾਈਆਂ ਸਾਹਮਣੇ ਆਉਂਦੀਆਂ ਨੇ, ਤਾਂ ਫਿਰ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਸੋ ਸਵੇਰੇ ਸ਼ਾਮਲ ਕਰਵਾਇਆ, ਸ਼ਾਮ ਨੂੰ ਬਾਹਰ ਕੱਢਿਆ, ਬਹੁਤ ਹੀ ਇੱਕ ਵੱਡੀ ਖਬਰ ਬਣ ਗਈ ਕਿ ਦਲ ਬਦਲੂਆਂ ਦਾ ਇਹ ਕਿਸ ਤਰ੍ਹਾਂ ਦਾ ਦੌਰ ਚੱਲ ਪਿਆ। ਇੱਕ ਨਵਾਂ ਰਿਕਾਰਡ ਬਣ ਗਿਆ। BJP ਜਿਹੜੇ ਦਲ ਬਦਲ ਕੇ ਆਉਂਦੇ ਨੇ, ਉਹਨਾਂ ਦਾ ਪਹਿਲਾ ਰਿਕਾਰਡ ਨਹੀਂ ਵੇਖਦੀ, ਉਹਨਾਂ ਨੂੰ ਪਹਿਲਾਂ ਨਹੀਂ ਚੈੱਕ ਕਰਦੀ, ਬਾਅਦ ਵਿੱਚ ਉਹਨਾਂ ਦੀਆਂ ਜਿਹੜੀਆਂ ਕਮੀਆਂ ਲੱਭੀਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਿਆ ਜਾਂਦਾ ਹੈ। ਸੋ ਪਹਿਲੇ ਪਾਰਟੀਆਂ ਨੂੰ ਇਹ ਦੇਖਣਾ ਚਾਹੀਦਾ ਕਿ ਕਿਹੜਾ ਬੰਦਾ ਪਾਰਟੀ ਵਿੱਚ ਸ਼ਾਮਲ ਕਰਵਾਉਣਾ ਸੀ, ਉਹ ਪਾਰਟੀ ਵਿੱਚ ਕਿਉਂ ਆ ਰਿਹਾ ਹੈ, ਉਸਦਾ ਪਿਛਲਾ ਰਿਕਾਰਡ ਕੀ ਹੈ, ਉਸਨੇ ਕਿੰਨਾ ਭ੍ਰਿਸ਼ਟਾਚਾਰ ਕੀਤਾ ਹੈ, ਉਸਨੇ ਪਹਿਲਾਂ ਪਾਰਟੀ ਵਿੱਚ ਰਹਿੰਦਿਆਂ ਉਹਨਾਂ ਦੇ ਦੋਸ਼ ਕੀ ਲੱਗੇ ਹੋਏ ਨੇ, ਉਹ ਕਿਉਂ ਪਾਰਟੀ ਛੱਡਣਾ ਚਾਹੁੰਦਾ ਹੈ। ਸੋ ਇਸ ਨੂੰ ਦੇਖਣ ਤੋਂ ਬਾਅਦ ਉਸ ਨੂੰ ਜਿਹੜਾ ਕਿ ਪਾਰਟੀ ਵਿੱਚ ਸ਼ਾਮਲ ਕਰਵਾਉਣਾ ਚਾਹੀਦਾ। ਲੇਕਿਨ ਭਾਰਤੀ ਜਨਤਾ ਪਾਰਟੀ ਨੇ ਤਾਂ ਆਓ ਤੇ ਆ ਕੇ ਉਹਨਾਂ ਨੂੰ ਪਰਨਾ ਪਾਓ ਤੇ ਪਾਰਟੀ ਜੁਆਇਨ ਕਰਾਓ, ਇਹ ਰਾਹ ਅਪਣਾਇਆ ਹੋਇਆ, ਜੋ ਕਿ ਫਿਰ ਬਾਹਰ ਕੱਢਣ ਲੱਗਿਆ ਵੀ ਕੁਝ ਨਹੀਂ ਦੇਖਿਆ ਔਰ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ। ਸੋ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦਾ ਰਿਕਾਰਡ ਬਣ ਗਿਆ ਹੈ। ਆਮ ਆਦਮੀ ਪਾਰਟੀ ਨੇ ਵੀ ਇਸ ਤਰ੍ਹਾਂ ਕੀਤਾ ਸੀ। ਜਲੰਧਰ ਦੀਆਂ ਜਿਮਨੀ ਚੋਣਾਂ ਦੇ ਵਿੱਚ ਇੱਕ ਜਿਹੜਾ ਕਿ ਸੂਬੇ ਅਕਾਲੀ ਦਲ ਦਾ ਉਮੀਦਵਾਰ ਸੀ, ਉਹਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰਵਾ ਲਿਆ ਔਰ ਕੁਝ ਘੰਟਿਆਂ ਬਾਅਦ ਹੀ ਉਹ ਫਿਰ ਅਕਾਲੀ ਦਲ 'ਚ ਵਾਪਸ ਚਲਾ ਗਿਆ। ਸੋ ਆਮ ਆਦਮੀ ਪਾਰਟੀ ਵੱਲੋਂ ਵੀ, BJP ਵੱਲੋਂ ਵੀ ਇਸ ਤਰ੍ਹਾਂ ਦੇ ਜਿਹੜੇ ਇਹ ਹੱਥਕੰਡੇ ਅਪਣਾਏ ਜਾ ਰਹੇ ਨੇ। ਇਹ ਚੋਣ ਕਮਿਸ਼ਨ ਨੂੰ ਸਖਤ ਨੋਟਿਸ ਲੈਣਾ ਚਾਹੀਦਾ ਇਹਨਾਂ ਪਾਰਟੀਆਂ ਦੇ ਉੱਪਰ ਔਰ ਇਹਨਾਂ ਦੇ ਮੈਂਬਰਸ਼ਿਪ ਜਿਹੜੀ ਹੈ ਉਹਨੂੰ ਰੱਦ ਕਰਨ ਬਾਰੇ ਵੀ ਸੋਚਣਾ ਚਾਹੀਦਾ, ਜੋ ਇਹਨਾਂ ਪਾਰਟੀਆਂ ਨੂੰ ਨੈਸ਼ਨਲ ਪਾਰਟੀਆਂ ਤੌਰ 'ਤੇ ਨੇ ਔਰ ਇਹ ਬਿਨਾਂ ਪੁੱਛੇ ਪੁਛਾਏ ਆਪਣੇ ਜਿਹੜਾ ਕਿ ਚੋਣ ਮੈਨੀਫੈਸਟੋ ਜਾਰੀ ਕਰ ਦਿੰਦੀਆਂ ਨੇ ਔਰ ਚੋਣ ਮੈਨੀਫੈਸਟੋ ਵਿੱਚ ਲੋਕਾਂ ਨਾਲ ਵੱਡੇ ਵਾਅਦੇ ਕੀਤੇ ਜਾਂਦੇ ਨੇ ਔਰ ਉਹ ਵਾਅਦੇ ਫਿਰ ਪੂਰੇ ਨਹੀਂ ਹੁੰਦੇ, ਤਾਂ ਫਿਰ ਇਹ ਲੋਕਾਂ ਦੇ ਵਿੱਚ ਜਿਹੜਾ ਕਿ ਇਹਨਾਂ ਦੇ ਲੀਡਰ ਹੁੰਦੇ ਨੇ, ਪਾਰਟੀਆਂ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਜਾਂਦੇ ਨੇ। ਸੋ ਇਸ ਨੂੰ ਲੈ ਕੇ ਫਿਰ ਪਾਰਟੀਆਂ ਵੱਲੋਂ ਜਿਹੜਾ ਇੱਕ ਦੂਜੇ ਦੇ ਉੱਪਰ ਵੱਡੇ ਇਲਜ਼ਾਮ ਲਾਏ ਜਾਂਦੇ ਨੇ। ਸੋ ਚੋਣ ਕਮਿਸ਼ਨ ਇਸ ਪਾਸੇ ਧਿਆਨ ਦੇਣ ਔਰ ਇਹਨਾਂ ਪਾਰਟੀਆਂ ਨੂੰ ਤਾੜਨਾ ਕਰਨ।